ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਭੈਣਾਂ ਦੇ ਬਹੁਤ ਸਾਰੇ ਮੈਸੇਜ ਆਏ ਸੀ ਮੈਨੂੰ WhatsApp ਦੇ ਉੱਪਰ, ਆਪਾਂ ਦੋ ਦਿਨਾਂ ਤੋਂ ਵੀਡੀਓ ਨਹੀਂ ਪਾਈ ਹੈਗੀ ਤੇ ਅੱਜ ਮੈਂ ਤੁਹਾਨੂੰ ਦਿਖਾਉਂਗੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਜਿੱਦਾਂ ਵੀ ਤੁਸੀਂ ਸਟਿਚਿੰਗ ਕਰਵਾਉਣੀ ਹੈ, ਸਟਿਚ ਵੀ ਕਰਵਾ ਸਕਦੇ ਹੋਗੇ। ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਜਿਵੇਂ ਤੁਹਾਨੂੰ ਸਹੀ ਲੱਗਦਾ ਹੈਗਾ, ਉਸੇ ਤਰ੍ਹਾਂ ਆਪਣੇ ਸੂਟ ਦਾ ਤੁਸੀਂ ਆਰਡਰ ਦੇ ਸਕਦੇ ਹੋਗੇ। ਕੋਈ ਵੀ ਤੁਸੀਂ ਵਰਕ ਵਾਲਾ ਸੂਟ ਦੇਣਾ ਚਾਹੁੰਦੇ ਹੋ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਕੋਈ ਵੀ ਤੁਸੀਂ ਆਪਣਾ ਡਿਜ਼ਾਈਨ ਦੇ ਸਕਦੇ ਹੋਗੇ ਜਾਂ ਫਿਰ ਆਪਣੇ ਡਿਜ਼ਾਈਨ ਹੁੰਦੇ ਨੇ ਇੰਸਟਾਗ੍ਰਾਮ ਦੇ ਉੱਪਰ, ਤੇ ਮੇਰੇ ਪੇਜ ਨੂੰ ਜਾ ਕੇ ਤੁਸੀਂ ਫੋਲੋ ਕਰੋ, ਉੱਤੇ ਜਾ ਕੇ ਤੁਸੀਂ ਬਹੁਤ ਸਾਰੇ ਮਤਲਬ ਆਪਣੇ ਡਿਜ਼ਾਈਨ ਨੇਗੇ ਤਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਚਲੋ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਜਿਹੜਾ ਮੇਰੇ ਸੂਟ ਵੀਅਰ ਕੀਤਾ ਹੋਇਆ, ਇਹ ਆਪਾਂ ਬਹੁਤ ਜ਼ਿਆਦਾ ਸੂਟ ਸੇਲ ਕਰ ਚੁੱਕੇ ਆਂਗੇ। ਤੇ ਜੇ ਤੁਸੀਂ ਇਹ ਬਿਨਾਂ ਦੁਪੱਟੇ ਤੋਂ ਸੂਟ ਲਓਗੇ ਤਾਂ ਇਹ ਸਾਢੇ ਬਾਈ ਸੌ ਪ੍ਰਾਈਸ ਹੈਗਾ। ਜੇ ਤੁਸੀਂ ਇਹ ਦੁਪੱਟੇ ਨਾਲ ਲੈਣੇ ਤਾਂ ਤਿੰਨ ਹਜ਼ਾਰ ਹੈਗਾ, ਪਲੱਸ ਬਰਬਰੀ ਦਾ ਦੁਪੱਟਾ ਇਸੇ ਤਰ੍ਹਾਂ ਹੀ ਤੁਹਾਨੂੰ ਡਾਈ ਮਿਲੂਗੀ। ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਟਿਚ ਕਰਵਾ ਸਕਦੇ ਹੋਗੇ। ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ, ਉਸ ਤਰ੍ਹਾਂ ਤੁਸੀਂ ਸੂਟ ਆਪਣੇ ਕੋਲੋਂ ਲੈ ਸਕਦੇ ਹੋਗੇ। ਪਹਿਲਾ ਸੂਟ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਕ੍ਰਸ਼ ਦਾ ਪ੍ਰਿੰਟ ਹੈਗਾ, ਪਿਓਰ ਕ੍ਰਸ਼ ਦਾ ਸੂਟ ਹੈਗਾ ਇਹ ਵਾਲਾ। ਤੇ ਇਹਦੇ ਨਾਲ ਦੇ ਆਪਣੇ ਕੋਲੇ ਕਾਫੀ ਸੂਟ ਸੀਗੇ ਤੇ ਹੁਣ ਸੇਲ ਹੋ ਚੁੱਕੇ ਨੇਗੇ। ਲਓ ਜੀ, ਇਸ ਤਰ੍ਹਾਂ ਤੁਸੀਂ ਇਹ ਤੇ ਵਰਕ ਵੀ ਕਰਵਾ ਸਕਦੇ ਹੋਗੇ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ। ਤੇ ਨਾਲ ਰਹੇਗੀ ਪਲੇਨ ਬਾਟਮ ਰਹੇਗੀ ਤੇ ਮੈਚਿੰਗ ਸੂਟ ਹੈਗਾ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਇਹਦਾ ਸਾਢੇ ਸਤਾਰਾਂ ਸੌ ਪਲੱਸ ਸ਼ਿਪਿੰਗ ਹੈਗੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਟੀਸਟਾ ਦੀ ਕਲੈਕਸ਼ਨ ਹੈ ਵੀ। ਤੇ ਆਪਾਂ ਸਭ ਤੋਂ ਵੱਧ ਜਿਹੜੇ ਸੂਟ ਨੇਗੇ ਸੇਲ ਕਰਦੇ ਆ ਟੀਸਟਾ ਦੇ। ਲਓ ਜੀ, ਜਦੋਂ ਸਿਲਾਈ ਕਰਵਾਉਂਗੇ ਸੂਟ ਤਾਂ ਕਾਫੀ ਜ਼ਿਆਦਾ ਸੋਹਣਾ ਬਣੂਗਾ ਸਟਿਚ ਹੋ ਕੇ। ਪਹਿਲਾ ਸੂਟ ਇਹ ਸੀਗਾ ਆਪਣਾ। ਤੇ ਦੂਜਾ ਸੂਟ ਵੀ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਗਾ ਬਲੈਕ ਦੇ ਵਿੱਚ। ਕਾਫੀ ਭੈਣਾਂ ਦੀ ਡਿਮਾਂਡ ਆਉਂਦੀ ਹੁੰਦੀ ਹੈਗੀ ਵੀ ਸਾਨੂੰ ਬਲੈਕ ਸੂਟ ਚਾਹੀਦਾ ਹੈਗਾ, ਬਲੈਕ ਸੂਟ ਚਾਹੀਦਾ ਹੈਗਾ, ਤਾਂ ਬਲੈਕ ਸੂਟ ਤੁਸੀਂ ਇਹ ਵਾਲਾ ਲੈ ਸਕਦੇ ਹੋ। ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇਗੇ। ਕਾਫੀ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਹੁੰਦੇ ਨੇ, ਸੇਮ ਸੂਟ ਪੁੱਛਦੇ ਹੁੰਦੇ ਨੇ ਵੀ ਸਾਨੂੰ ਸੇਮ ਸੇਮ ਸੂਟ ਚਾਹੀਦੇ ਨੇਗੇ। ਜੇ ਤੁਹਾਨੂੰ ਦੋ ਸੂਟ ਸੇਮ ਚਾਹੀਦੇ ਨੇ ਦੇਖੋ, ਤਾਂ ਫਿਰ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋਗੇ। ਤੇ ਸੋਹਣਾ ਪ੍ਰਿੰਟ ਹੈਗਾ, ਇਹ ਵੀ ਕ੍ਰਸ਼ ਦੇ ਉੱਪਰ ਬਣਿਆ ਹੋਇਆ ਹੈਗਾ, ਪਿਓਰ ਕ੍ਰਸ਼ ਦੇ ਉੱਪਰ। ਤੇ ਬਹੁਤ ਸੋਹਣੀ ਕ੍ਰਸ਼ ਹੈ, ਬਿਲਕੁਲ ਹਲਕੀ ਜਿਹੀ ਲਾਈਟ ਵੇਟ ਕ੍ਰਸ਼ ਹੈਗੀ, ਮੋਟੀ ਨਹੀਂ ਹੈਗੀ। ਤੇ ਨਾਲ ਰਹੇਗੀ ਪਲੇਨ ਬਾਟਮ ਰਹੇਗੀ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਇੱਕੀ ਸੌ ਪੰਜਾਹ ਰੁਪਏ, ਸਾਢੇ ਇੱਕੀ ਸੌ ਪਲੱਸ ਸ਼ਿਪਿੰਗ ਹੈਗੀ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਲਓ ਜੀ, ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਆਪਾਂ ਨੂੰ WhatsApp ਦੇ ਉੱਪਰ ਤੁਸੀਂ ਸੈਂਡ ਕਰ ਦਿਓ। ਤੇ ਇੱਕ ਜਿਹੜਾ ਸਕਰੀਨਸ਼ਾਟ ਹੈ ਤੁਸੀਂ ਜ਼ਰੂਰ ਭੇਜਿਆ ਕਰੋ ਆਪਾਂ ਨੂੰ WhatsApp ਦੇ ਉੱਪਰ, ਫਿਰ ਇਦਾਂ ਨਹੀਂ ਪਤਾ ਲੱਗਦਾ ਹੈਗਾ ਹਨਾ ਵੀ ਤੁਸੀਂ ਕਿਹੜੇ ਸੂਟ ਦੀ ਗੱਲ ਕਰਦੇ ਹੋਗੇ। ਤੇ ਆਪਾਂ ਜੋ ਵੀ ਸੂਟ ਵੀਡੀਓ ਦੇ ਵਿੱਚ ਦਿਖਾਉਣੇ ਆਂਗੇ, ਸਕਰੀਨਸ਼ਾਟ ਉਹਦਾ ਜ਼ਰੂਰ ਭੇਜ ਦਿਆ ਕਰੋ।
ਤੇ ਕਾਫੀ ਭੈਣਾਂ ਮੈਨੂੰ ਪੁੱਛਦੀਆਂ ਹੁੰਦੀਆਂ ਨੇਗੀਆਂ ਹਨਾ ਵੀ ਸਰ ਤੁਸੀਂ ਜੇ ਇਕੱਲੀ ਇਹ ਵਾਲੀ ਸ਼ਰਟ ਲੈਣਾ ਚਾਹੁੰਦੇ, ਸ਼ਰਟ ਵੀ ਲੈ ਸਕਦੇ ਹੋ, ਫੁੱਲ ਸੂਟ ਲੈਣਾ ਚਾਹੁੰਦੇ, ਫੁੱਲ ਸੂਟ ਵੀ ਲੈ ਸਕਦੇ ਹੋਗੇ। ਪਿਓਰ ਚਨੌਨ ਸ਼ਿਫੋਨ ਦਾ ਸੂਟ ਹੈਗਾ ਇਹ। ਤੇ ਜੇ ਤੁਸੀਂ ਮੈਚਿੰਗ ਸੂਟ ਲਓਗੇ ਤਾਂ ਸਾਢੇ ਤੇਈ ਸੌ ਪ੍ਰਾਈਸ ਰਹੇਗਾ, ਪਲੱਸ ਸ਼ਿਪਿੰਗ ਰਹੇਗੀ। ਕਾਫੀ ਜ਼ਿਆਦਾ ਆਪਾਂ ਸੂਟ ਬਣਾਏ ਨੇਗੇ, ਇਹ ਰਿਪੀਟ ਵੀ ਬਣਾਏ ਨੇਗੇ ਇਹਦੇ ਨਾਲ ਦੇ। ਜਦੋਂ ਸਟਿਚ ਹੋ ਗਿਆ ਸੂਟ ਇਹ ਕਾਫੀ ਜ਼ਿਆਦਾ ਬਣੂਗਾ, ਸੋਹਣਾ ਬਣੂਗਾ। ਅਸਲ 'ਚ ਜਦੋਂ ਸਿਲਾਈ ਹੋ ਜਾਂਦਾ ਹੁੰਦਾ ਨਾ ਸੂਟ, ਬਹੁਤ ਜ਼ਿਆਦਾ ਵੀ ਗ੍ਰੇਸ ਜਿਹੜੀ ਹੈਗੀ ਸਾਰੀ ਸਟਿਚਿੰਗ ਦੇ ਉੱਪਰ ਹੁੰਦੀ ਹੈਗੀ। ਜਦੋਂ ਸਿਲਾਈ ਆਪਾਂ ਸੋਹਣਾ ਕਰਵਾਉਂਦੇ ਆਂਗੇ ਤਾਂ ਸੂਟ ਉਹ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ ਹੁੰਦਾ ਹੈਗਾ। ਤੇ ਇਹ ਵੀ ਟੀਸਟਾ ਦੇ ਹੀ ਹੈ, ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ ਸਾਰੇ ਟੀਸਟਾ ਦੇ ਨੇਗੇ। ਦੇਖੋ ਜੀ, ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਸ਼ਰਟ ਵੀ ਲੈ ਸਕਦੇ ਹੋਗੇ, ਤੇ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਸੂਟ ਵੀ ਲੈ ਸਕਦੇ ਹੋਗੇ। ਜਿਵੇਂ ਵੀ ਤੁਸੀਂ, ਤੁਹਾਡੀ ਆਪਣੀ ਚੋਇਸ ਹੈਗੀ ਵੀ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ, ਜਿਹੜੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ ਉਹਦੇ ਵਿੱਚੋਂ ਨਾ ਤੁਸੀਂ ਵੀ ਉਹ ਕਰਿਓ ਹਨਾ ਵੀ ਮੈਨੂੰ ਸਾਨੂੰ ਇਕੱਲੀ ਸ਼ਰਟ ਦੇ ਦਿਓ। ਤੇ ਜਿਹਦੇ 'ਚ ਮੈਂ ਤੁਹਾਨੂੰ ਬੋਲ ਰਹੀ ਹਾਂ ਵੀ ਤੁਸੀਂ ਇਹਦੀ ਸ਼ਰਟ ਵੀ ਲੈ ਸਕਦੇ ਹੋ ਤਾਂ ਤੁਸੀਂ ਜ਼ਰੂਰ ਲੈ ਸਕਦੇ ਹੋਗੇ ਸ਼ਰਟ ਇਹ ਵਾਲੀ। ਸਾਢੇ ਤੇਈ ਸੌ ਸੂਟ ਦਾ ਪ੍ਰਾਈਸ ਹੈ, ਸ਼ਰਟ ਦਾ ਪ੍ਰਾਈਸ ਤੁਸੀਂ ਮੈਨੂੰ WhatsApp 'ਤੇ ਪੁੱਛ ਲਿਓ, ਕਿਉਂਕਿ ਸਾਰੀ ਕੀਮਤ ਹੀ ਸ਼ਰਟ ਦੀ ਹੁੰਦੀ ਹੈਗੀ। ਸਾਰੀ ਮਤਲਬ ਜਿੰਨੀ ਵੀ ਹੁੰਦੀ ਹੈਗੀ ਪ੍ਰਾਈਸ ਸ਼ਰਟ ਦਾ ਜ਼ਿਆਦਾ ਹੀ ਹੁੰਦਾ ਹੈਗਾ। ਤੇ ਨਾਲ ਤੁਸੀਂ ਬਾਟਮ ਲੈ ਲਓਗੇ ਤਾਂ ਫਿਰ ਵਧੀਆ ਹੈ ਨਾ, ਠੀਕ ਪ੍ਰਾਈਸ ਦੇ ਵਿੱਚ ਤੁਹਾਨੂੰ ਪੈ ਜਾਂਦਾ ਹੁੰਦਾ ਹੈਗਾ। ਤੇ ਅਗਲਾ ਸੂਟ ਰਹੇਗਾ ਟੈਬੀ ਦੇ ਉੱਪਰ। ਦੇਖੋ ਇਹ ਵੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹ ਵੀ ਚਿਨਾਰ ਟੈਬੀ ਦੇ ਸੂਟ ਨੇਗੇ ਸਾਰੇ, ਬਹੁਤ ਸੋਹਣੀ ਟੈਬੀ ਹੈਗੀ ਇਹ ਵੀ। ਲਓ, ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ ਹੈਗਾ, ਲਵੈਂਡਰ ਕਲਰ ਦਾ ਪ੍ਰਿੰਟ ਹੈ ਇਹਦੇ ਵਿੱਚ ਤੇ ਓਨੀਅਨ ਹੈ ਨਾਲ ਡਬਲ ਸ਼ੇਡ। ਇਹਦੇ ਨਾਲ ਆਪਾਂ ਇਸ ਤਰ੍ਹਾਂ ਦੀ ਬਾਟਮ ਰੱਖੀ ਹੈਗੀ ਕੰਟਰਾਸਟ। ਜੇ ਤੁਸੀਂ ਲਵੈਂਡਰ ਲੈਣਾ ਚਾਹੁੰਦੇ ਹੋ ਲਵੈਂਡਰ ਵੀ ਲੈ ਸਕਦੇ ਹੋਗੇ, ਤੇ ਵੈਸੇ ਇਦਾਂ ਵੀ ਸੋਹਣੀਆਂ ਲੱਗਦੀਆਂ ਨੇਗੀਆਂ ਵੀ ਕੰਟਰਾਸਟ ਬਾਟਮ ਹਨਾ। ਤੇ ਇਹਦੇ ਨਾਲ ਦਾ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ, ਪਾਈਪਿੰਗ ਵਗੈਰਾ ਇਹਦੇ ਨਾਲ ਦੀ ਲਗਾ ਸਕਦੇ ਹੋਗੇ ਪਰਪਲ ਕਲਰ ਦੀ, ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜੂਗਾ। ਟਾਈ ਐਂਡ ਡਾਈ ਜਿੱਦਾਂ ਤੁਸੀਂ ਦੁਪੱਟਾ ਰੱਖ ਲਿਓ, ਟੈਬੀ ਦੇ ਵਿੱਚ ਹੀ ਦੁਪੱਟਾ ਰੱਖ ਲਿਓ। ਪ੍ਰਾਈਸ ਰਹੇਗਾ ਸਾਢੇ ਅਠਾਰਾਂ ਸੌ ਤੇ ਸਾਰੇ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ। ਜਿੰਨਾ ਜ਼ਿਆਦਾ ਸੋਹਣਾ ਸਟੱਫ ਹੈਗਾ, ਜਿੰਨੀ ਜ਼ਿਆਦਾ ਸੋਹਣੀ ਕੁਆਲਿਟੀ ਮੈਂ ਤੁਹਾਨੂੰ ਸਟੱਫ ਦੀ ਦਿਖਾ ਰਹੀ ਹੈਗੀ, ਤੇ ਸਾਰੇ ਮਤਲਬ ਪ੍ਰਾਈਸ ਅਕੋਰਡਿੰਗ ਸਾਰੇ ਠੀਕ ਨੇਗੇ, ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾ ਕਿਸੇ ਵੀ ਸੂਟ ਦਾ। ਤੇ ਇਹ ਵਾਲਾ ਰਹੇਗਾ ਜੀ ਟੈਬੀ ਦੇ ਵਿੱਚ ਸੂਟ। ਇਹਦੇ ਨਾਲ ਦੇ ਵੀ ਆਪਾਂ ਕਾਫੀ ਸੂਟ ਨੇ ਸੇਲ ਕੀਤੇ ਨੇਗੇ, ਤੇ ਆਪਣੇ ਕੋਲ ਇਹ ਕਲਰ ਦਾ ਸੂਟ ਰਹਿ ਗਿਆ ਸੀਗਾ, ਇਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ, ਤੇ ਇਹਦਾ ਤੁਸੀਂ ਕੋਟ ਸੈੱਟ ਵਗੈਰਾ ਵੀ ਬਣਾ ਸਕਦੇ ਹੋਗੇ, ਪਲੇਨ ਬਾਟਮ ਨਾਲ ਕੋਟ ਸੈੱਟ ਬਣ ਜਾਂਦੇ ਹੁੰਦੇ ਨੇਗੇ, ਤੁਸੀਂ ਉਸ ਤਰ੍ਹਾਂ ਵੀ ਬਣਾ ਸਕਦੇ ਹੋਗੇ। ਤੇ ਨਾਲ ਰਹੇਗੀ ਮਜੈਂਟਾ ਕਲਰ ਦੀ ਬਾਟਮ ਰਹੇਗੀ। ਲਓ ਜੀ, ਇਸ ਤਰ੍ਹਾਂ ਦੀ ਦੁਪੱਟਾ ਜੇ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਲਗਾ ਕੇ ਦੇ ਦੂੰਗੀ, ਨਹੀਂ ਫਿਰ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਸੂਟ ਲੈ ਸਕਦੇ ਹੋਗੇ। ਤੁਸੀਂ ਸੂਟ ਦੇ ਨਾਲ ਵਾਈਟ ਦੁਪੱਟਾ ਵੀ ਮੰਗਵਾ ਸਕਦੇ ਹੋਗੇ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਉੱਦਾਂ ਦੁਪੱਟਾ ਲੈ ਸਕਦੇ ਹੋਗੇ। ਸੂਟ ਜਦੋਂ ਸਟਿਚ ਹੋ ਜਾਊਗਾ ਤਾਂ ਬਹੁਤ ਜ਼ਿਆਦਾ ਸੋਹਣਾ ਬਣ ਜਾਊਗਾ। ਤੇ ਸਿਲਾਈ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਜਿਹੜਾ ਮੇਜ਼ਰਮੈਂਟ ਆ ਪ੍ਰੋਪਰ ਸੈਂਡ ਕਰਨਾ ਹੈਗਾ ਸਾਰਾ। ਤੇ ਕਈ ਭੈਣਾਂ ਅੱਧਾ ਮੇਜ਼ਰਮੈਂਟ ਸੈਂਡ ਕਰ ਦਿੰਦੀਆਂ ਨੇਗੀਆਂ, ਫਿਰ ਫਿਰ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਵੀ ਆਪਣਾ ਪੂਰਾ ਮੇਜ਼ਰਮੈਂਟ ਸੈਂਡ ਕਰਿਆ ਕਰੋ। ਤੁਸੀਂ ਪਹਿਲਾਂ ਹੀ ਹੈ ਨਾ ਭੈਣੋ ਪੂਰਾ ਮੇਜ਼ਰਮੈਂਟ ਸੈਂਡ ਕਰ ਦਿਆ ਕਰੋ। ਇੱਕ ਜਦੋਂ ਤੁਸੀਂ ਮੈਨੂੰ ਪੇਮੈਂਟ ਕਰ ਦਿੰਦੇ ਹੋਗੇ, ਕੋਰੀਅਰ ਆਪਾਂ ਐਡਰੈਸ ਲਈ ਹੈ ਨਾ, ਤੁਹਾਡੇ ਤੋਂ ਮੈਂ ਐਡਰੈਸ ਮੰਗਦੀ ਹੈਗੀ ਕੋਰੀਅਰ ਕੋਰੀਅਰ ਕਰਨ ਲਈ, ਫਿਰ ਉਹਦੇ ਵਿੱਚ ਨਾ ਤੁਸੀਂ ਤਹਿਸੀਲ ਤੇ ਆਪਣਾ ਡਿਸਟ੍ਰਿਕਟ ਜ਼ਰੂਰ ਉਹ ਕਰਿਆ ਕਰੋ, ਭੇਜਿਆ ਕਰੋ, ਤੇ ਪਿੰਨ ਕੋਡ ਵੀ ਭੇਜਿਆ ਕਰੋ ਵੀ ਤੁਹਾਡਾ ਕਿੰਨਾ ਹੈਗਾ, ਤੇ ਸਾਰਾ ਕੁਝ ਪ੍ਰੋਪਰ ਐਡਰੈਸ ਭੇਜਿਆ ਕਰੋ, ਅੱਧਾ ਐਡਰੈਸ ਨਾ ਭੇਜਿਆ ਕਰੋ। ਕਈ ਵਾਰ ਫਿਰ ਮੈਂ ਤੁਹਾਨੂੰ ਮੈਸੇਜ ਕਰ ਦਿੰਦੀ ਹਾਂ, ਫਿਰ ਇੱਕ ਦੋ ਦਿਨ ਰਿਪਲਾਈ ਨਹੀਂ ਆਉਂਦਾ ਹੈਗਾ, ਉਹਦੇ ਕਰਕੇ ਫਿਰ ਇੱਕ ਦੋ ਦਿਨ ਸੂਟ ਤੁਹਾਡਾ ਲੇਟ ਹੋ ਜਾਂਦਾ ਹੈਗਾ। ਤਾਂ ਕਰਕੇ ਪਹਿਲਾਂ ਹੀ ਪ੍ਰੋਪਰ ਐਡਰੈਸ ਭੇਜਿਆ ਕਰੋ। ਅੱਜ ਵਾਲੇ ਸੂਟ ਇੰਨੇ ਸੀਗੇ ਤੇ ਤੁਹਾਨੂੰ ਉਮੀਦ ਕਰਦੀ ਹਾਂ ਪਸੰਦ ਆਏ ਹੋਣਗੇ। ਮੇਰੇ ਨਾਲ ਦਾ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋਗੇ, ਅਵੇਲੇਬਲ ਹੈਗੇ ਨੇ ਇਹਦੇ ਨਾਲ ਦੇ ਸੂਟ। ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਦੁਪੱਟੇ ਨਾਲ ਲੈ ਸਕਦੇ ਹੋ, ਬਿਨਾਂ ਦੁਪੱਟੇ ਤੋਂ ਲੈਣਾ ਚਾਹੁੰਦੇ ਹੋ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋਗੇ। ਤੇ ਇਹ ਵਾਲੇ ਵੀ ਸੂਟ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਹਣੇ ਨੇਗੇ, ਬਿਨਾਂ ਸਿਲਾਈ ਤੋਂ ਮੰਗਵਾਓ ਚਾਹੇ ਇਹਦੀ ਸਟਿਚ ਕਰਕੇ ਮੰਗਵਾਓ, ਜਿੱਦਾਂ ਵੀ ਮੰਗਵਾਓ ਤੁਹਾਡੀ ਆਪਣੀ ਚੋਇਸ ਹੈਗੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।